ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰੂ ਦੀ ਸਾਖੀ ਸਾਂਝੀ ਕਰਨ ਲੱਗਿਆ, ਇਹ ਉਹ ਹੈ ਜਦੋਂ ਐਦੂ ਪਹਿਲਾਂ ਇੱਕ ਕਵਿਤਾ ਪਾਤੀ ਵੀ ਭਗਤਾਂ ਦੀ ਪੈਜ ਰੱਖਦਾ, ਪੂਰਾ ਗੁਰੂ ਭਗਤਾਂ ਦੀ ਲਾਜ ਰੱਖਦਾ, ਉਹ ਪਾਤੀ ਵੀ ਮੈਂ ਪੂਰਾ ਖਰਾਬ ਹੋ ਗਿਆ ਸੀ। ਫਿਰ ਸਤਿਗੁਰ ਨੇ ਇਹ ਖੇਲ ਖੇਲਿਆ, ਮੇਰੇ ਘਰ ਵਾਲੀ ਦੇ ਵਿੱਚ ਦੀ ਖੇਲ ਖੇਲਿਆ ਇਹ। ਅਤੇ ਇਹ ਉੱਨੀ ਸੌ ਅਠਾਨਵੇਂ ਦੀ ਗੱਲ ਹੈ। ਉਸੇ ਉੱਨੀ ਸੌ ਅਠਾਨਵੇਂ 'ਚ ਹੀ ਦਸੰਬਰ 'ਚ ਸੰਗਤ ਨੇ ਇਕੱਠਾ ਹੋ ਕੇ ਮੈਨੂੰ ਕਹਿੰਦੇ ਤੂੰ ਉੱਥੇ ਚੱਲਿਆ ਕਰ ਯਾਰ। ਮੈਂ ਕਪਾਲ ਮੋਚਨ ਗਿਆ ਸੀ, ਉੱਥੋਂ ਮੈਨੂੰ ਜਦੋਂ ਆਇਆ, ਸਾਡੇ ਪਿੰਡ ਇੱਕ ਗੁਰਨਾਮ ਸਿੰਘ ਹੁੰਦਾ, ਬਹੁਤ ਪ੍ਰੇਮ ਸੀ ਉਹਨੂੰ। ਉਹ ਕਹਿੰਦਾ ਕਿੱਧਰ ਗਿਆ ਸੀ ਤੂੰ ਕਵੀਸ਼ਰਾ, ਐਂ ਬੋਲਦਾ ਹੁੰਦਾ। ਮੈਂ ਕਿਹਾ ਕੀ ਗੱਲ? ਉਹ ਤੈਨੂੰ ਇੱਥੇ ਲੈ ਕੇ ਜਾਣਾ ਸੀਗਾ ਭੰਡਾਰੇ 'ਤੇ, ਮਸਤਾਨਾ ਜੀ ਦਾ ਭੰਡਾਰਾ ਸੀ ਨਵੰਬਰ ਦਾ। ਮੈਂ ਕਿਹਾ ਇੱਧਰ ਅਸੀਂ ਕਪਾਲ ਮੋਚਨ ਗਏ ਸੀ ਨਾ, ਉੱਥੇ ਗੁਰੂ ਨਾਨਕ ਦਾ ਜਨਮ ਦਿਨ ਸੀ। ਉਹ ਉਹੀ ਦਿਨ ਹੁੰਦਾ, ਤੈਨੂੰ ਲੈ ਕੇ ਚੱਲਾਂਗੇ। ਐਂ ਕਰਕੇ ਉਹ ਫਿਰ ਮੇਰੇ ਨਾਲ ਗੱਲਬਾਤ ਕਰਨ ਲੱਗੇ। ਫਿਰ ਮੈਨੂੰ ਨਵੰਬਰ 'ਚ ਗੱਲ ਕੀਤੀ, ਦਸੰਬਰ 'ਚ ਮੈਨੂੰ ਉੱਥੇ ਗੱਡੀ ਕਰਾ ਕੇ ਲੈ ਕੇ ਗਈ ਇਹ ਸੰਗਤ ਦੇ ਬੰਦੇ ਕਈ, ਅਤੇ ਉਹ ਨਾਲ ਗੁਰਨਾਮ ਸਿੰਘ ਸੀ, ਗੁਰਨਾਮ ਸਿੰਘ ਦਾ ਪਿਓ ਭਗਵਾਨ ਸਿੰਘ ਸੀ, ਇੱਕ ਸਾਡੇ ਪ੍ਰੀਤ ਮਹਿਰਾ ਉਹ ਨਾਲ ਗਿਆ ਸੀਗਾ, ਇੱਕ ਪੀਲੂ ਕਾ ਹਰਦੇਵ ਉਹ ਗਿਆ ਸੀ, ਅਤੇ ਗੁਰਚਰਨ ਖਾਲਸਾ ਹੁੰਦਾ ਸਾਡੇ ਇੱਕ, ਉਹ ਗੱਡੀ ਲੈ ਕੇ ਗਿਆ ਸੀ। ਉੱਥੇ ਜਾ ਕੇ ਮੈਨੂੰ ਲੈ ਕੇ ਗਏ। ਸਾਡੇ ਪਿੰਡ ਨਾਮ ਚਰਚਾ ਨਹੀਂ ਸੀ ਹੁੰਦੀ, ਬੰਦ ਹੋ ਗਈ ਸੀ ਪਹਿਲਾਂ। ਕਿਉਂ ਮੈਂ ਨਾਮ ਲਿਆ ਸੀ, ਮੈਂ ਛੱਡਤਾ, ਬਸ ਚੱਕਰ 'ਚ ਪੈ ਗਿਆ ਕੰਮ ਮਗਰੋਂ। ਫਿਰ ਕੋਈ ਸਤਿਗੁਰ ਦਾ ਖੇਲ ਸੀ। ਉਦੋਂ ਫਿਰ ਨਾਮ ਚਰਚਾ ਲੈ ਕੇ ਆਏ ਸੀ, ਨਾਮ ਚਰਚਾ ਲੈ ਕੇ ਆਏ ਅਤੇ ਸੰਗਤ ਨੇ ਭੰਗੀ ਦਾਸ ਬਣਾਇਆ। ਉਸ ਸਮੇਂ ਦੀ ਕਵਿਤਾ ਜਿਹੜੀ ਸਾਖੀ ਹੈ, ਕਵਿਤਾ ਦੇ ਰੂਪ ਵਿੱਚ ਹੈ, ਇਉਂ ਪੇਸ਼ ਕੀਤੀ ਜਾਂਦੀ ਹੈ ਜੀ।
ਖਾਫ ਕੱਪੜੇ ਰੰਗਿਆਂ ਕੀ ਬਣਿਆ, ਮਨ ਆਪਦੇ ਨੂੰ ਰੰਗ ਚਾੜਿਆ ਨਾ। ਕੰਨ ਪਾੜਿਆ ਦੱਸ ਦੇ ਕੀ ਬਣਿਆ, ਪੜਦਾ ਦੁਐਤ ਵਾਲਾ ਦਿਲੋਂ ਪਾੜਿਆ ਨਾ।
ਵਾਹ ਜੀ।
ਖਾਲੀ ਡੰਡ ਤੈ ਖਾਲੀ ਡੰਡ ਤੈ ਲੈ ਲਿਆ ਕੀ ਹੋਇਆ, ਗਿਆਨ ਦੰਡ ਸੇ ਚਿੱਤ ਨੂੰ ਤਾੜਿਆ ਨਾ।
ਸੱਚ
ਦੇਹੀ ਸਾੜਿਆ ਯਾਰ ਕੀ ਪਿਆ ਪੱਲੇ, ਜੇ ਤੈਂ ਮਨ ਹਰਾਮੀ ਨੂੰ ਸਾੜਿਆ ਨਾ, ਜੇ ਤੈਂ ਮਨ ਹਰਾਮੀ ਨੂੰ ਸਾੜਿਆ ਨਾ।
ਕੁਝ ਨਹੀਂ।
ਓ।
ਓ ਅਲਫ ਆਸ਼ਕਾ ਸ਼ਰਾ ਦਾ ਛੱਡ ਖੈੜਾ, ਪਾ ਰਾਮ ਬਿਨ ਕਿਸੇ ਨੇ ਲਾਵਣਾ ਕੀ।
ਵਾਹ।
ਜਿਹੜਾ ਦੱਸਿਆ ਗੁਰਾਂ ਨੇ ਸਬਕ ਪੜ੍ਹ ਲੈ, ਹੱਜ ਮੱਕੇ ਮਦੀਨੇ ਦੇ ਜਾਵਣਾ ਕੀ। ਤੇਰੇ ਹਿਰਦੇ ਚ ਰਾਮ ਰਹੀਮ ਰਮਿਆ, ਬੰਨਿਆ ਸ਼ਰਾ ਚ ਰੱਬ ਨੂੰ ਪਾਵਣਾ ਕੀ।
ਵਾਹ।
ਪਕੜ ਗੁਰਾਂ ਦੇ ਚਰਨ ਦਰਬਾਰ ਸਿੰਘਾ, ਨਾਲ ਪੁਸਤਕਾਂ ਮਗਜ ਖਪਾਵਣਾ ਕੀ।
ਦੱਸੀ ਗੱਲ ਖੋਲ ਪਰਾਵੋ ਸਾਨੂੰ ਬਲਬੀਰ ਨੇ, ਫਰਸਾਂ ਤੋਂ ਅਰਸ਼ ਪਹੁੰਚਾਤਾ ਮੈਨੂੰ ਤਕਦੀਰ ਨੇ। ਮੇਰੇ ਤੇ ਕਿਰਪਾ ਕੀਤੀ ਪੂਰੇ ਫਕੀਰ ਨੇ, ਦੋਵੇਂ ਹੱਥ ਜੋੜ ਅਸਾਂ ਨੇ ਕੀਤੀ ਅਰਦਾਸ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ, ਸੰਗਤ ਨੇ ਚੁਣਿਆ ਮੈਨੂੰ।
ਇਹ ਹੈ ਕਿਰਪਾ ਉਸ ਦੀ, ਮੋਹਰ ਤਾਂ ਪੱਕੀ ਐ। ਮਿਲਿਆ ਪ੍ਰਸ਼ਾਦ ਗੁਰਾਂ ਚੋਂ, ਕੰਮ ਨਾ ਕੋਈ ਸ਼ੱਕੀ ਐ। ਸੇਵਾ ਦੀ ਜ਼ਿੰਮੇਵਾਰੀ ਮੈਂ ਵੀ ਸਿਰ ਚੱਕੀ ਐ। ਪੇਪਰ ਚੋਂ ਲੱਗਦਾ ਮੈਨੂੰ ਕੀਤਾ ਹੈ ਪਾਸ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਜੋ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ।
ਮੇਰਾ ਇੱਕ ਹੈ ਸੀ ਚਾਚਾ, ਚਾਚਾ ਸਰੀਕਾ ਜੀ। ਮੇਰਾ ਇੱਕ ਹੈ ਸੀ ਚਾਚਾ, ਹੈ ਸੀ ਸਰੀਕਾ ਜੀ। ਭਾਗਾਂ ਦੇ ਨਾਲ ਆ ਗਈਆਂ ਉਹਨੂੰ ਤਰੀਕਾਂ ਜੀ। ਆਤਮਾ ਉਹਦੀ ਹੋਣੀ ਕਰਦੀ ਅੜੀਕਾਂ ਜੀ। ਮੈਂ ਵੀ ਨਿਤ ਰਿਹਾ ਟੋਕਦਾ, ਮੈਂ ਵੀ ਨਿਤ ਰਿਹਾ ਟੋਕਦਾ, ਆ ਗਿਆ ਕਮਰਾਸ ਜੀ।
ਹਾਂ, ਰਿਹਾ ਟੋਕਦਾ।
ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ, ਸੰਗਤ ਨੇ ਚੁਣਿਆ ਮੈਨੂੰ।
ਕਰਦੇ ਸੀ ਟਿਚਰਾਂ ਮੈਨੂੰ ਪਿੰਡ ਦੇ ਕਈ ਲੋਕ ਜੀ, ਗੁੱਸਾ ਫਿਰ ਮੈਂ ਨਹੀਂ ਕਰਿਆ, ਆ ਗਿਆ ਕੰਮ ਲੋਟ ਜੀ। ਕਵਿਤਾ ਮੈਂ ਗਾਈ ਬਥੇਰੀ, ਰਚ ਕੇ ਛੰਦ ਝੋਕ ਜੀ। ਮੈਨੂੰ ਇਹ ਮਿਲ ਗਈ ਸੇਵਾ, ਮੈਨੂੰ ਇਹ ਮਿਲ ਗਈ ਸੇਵਾ, ਦਾਸਾਂ ਦਾ ਦਾਸ ਜੀ।
ਵਾਹ।
ਚੁਣਿਆ ਹੈ ਪਿੰਡ ਦਾ ਮੈਨੂੰ ਭੰਗੀ ਜੋ ਦਾਸ ਜੀ। ਚੁਣਿਆ ਹੈ ਪਿੰਡ ਦਾ ਮੈਨੂੰ।
ਲੱਗਾ ਕਰੰਟ ਮੈਨੂੰ ਆ ਗਿਆ ਫਿਰ ਜੋਸ਼ ਜੀ। ਆਓ ਲੱਗਾ ਕਰੰਟ ਜਿਹਾ ਮੈਨੂੰ ਆ ਗਿਆ ਫਿਰ ਜੋਸ਼ ਜੀ। ਤਾਕਤ ਕੋਈ ਆ ਗਈ ਐਸੀ, ਹੋ ਗਿਆ ਕੰਮ ਠੋਸ ਜੀ। ਆਓ ਤਾਕਤ ਕੋਈ ਆ ਗਈ ਐਸੀ, ਹੋ ਗਿਆ ਕੰਮ ਠੋਸ ਜੀ। ਮਿੰਟਾਂ ਵਿੱਚ ਭੁੱਲ ਗਏ ਮੇਰੇ, ਆਓ ਮਿੰਟਾਂ ਵਿੱਚ ਫਿਰ ਭੁੱਲ ਗਏ ਮੇਰੇ ਮੈਨੂੰ ਸਭ ਹੋਸ਼ ਜੀ। ਬਣ ਗਿਆ ਫਿਰ ਖਾਸ ਭਰੋਸਾ, ਬਣ ਗਿਆ ਫਿਰ ਖਾਸ ਬਣਿਆ ਵਿਸ਼ਵਾਸ ਜੀ।
ਹੂੰ ਖਾਸ ਭਰੋਸਾ,
ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ।
ਸਤਿਗੁਰ ਦੇ ਬਚਨ ਸੰਗ ਤੇ ਮੈਨੂੰ ਸਭ ਯਾਦ ਸੀ।
ਸਤਿਗੁਰ ਦੇ ਬਚਨ ਸੰਗ ਤੇ ਮੈਨੂੰ ਸਭ ਯਾਦ ਸੀ।
ਜੇ ਨਾ ਤੂੰ ਮਿਲਦਾ ਮੈਨੂੰ, ਮੈਂ ਤਾਂ ਬਰਬਾਦ ਸੀ। ਨਰਕਾਂ ਵਿੱਚ ਖਿੱਚ ਲੈ ਜਾਂਦੀ ਮੈਨੂੰ ਸ਼ਰਾਬ ਸੀ। ਇਹ ਤਾਂ ਹੈ ਮੈਨੂੰ ਦਾਤਾ, ਇਹ ਤਾਂ ਹੈ ਮੈਨੂੰ ਮੇ, ਇਹ ਤਾਂ ਹੈ ਮੈਨੂੰ ਮੇਰੇ ਦਾਤਾ ਧਰਵਾਸ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ।
ਦੇਖੇ ਕਈ ਚਮਤਕਾਰ ਨੇ, ਦੱਸਾਂ ਗੱਲ ਖੋਲ ਕੇ। ਸੰਗਤ ਜੀ ਇੱਕ ਚਮਤਕਾਰ ਹੋਵੇ ਤਾਂ ਦੱਸੀਏ, ਰੋਜ਼ ਹੀ ਕਰੀ ਜਾਂਦਾ ਖਸਮ ਕੋਈ ਨਾ ਕੋਈ, ਜਿੰਨਾ ਨਾ ਕਰਦਾ ਉਹਨਾਂ ਨੂੰ ਪਤਾ ਲੱਗਦਾ। ਕਿੰਨੇ ਕੁ ਦੱਸੀਏ ਖੋਲ ਕੇ, ਰੋਜ਼ ਕਰਦਾ ਕੋਈ ਨਾ ਕੋਈ। ਦੇਖੇ ਕਈ ਚਮਤਕਾਰ ਨੇ, ਦੱਸਾਂ ਖਲ ਖੋਲ ਕੇ। ਆਓ ਦੇਖੇ ਕਈ ਚਮਤਕਾਰ ਨੇ, ਦੱਸਾਂ ਗੱਲ ਖੋਲ ਕੇ। ਕਰਦੀ ਜ਼ਬਾਨ ਬਿਆਨ ਨਾ, ਆਓ ਕਰਦੀ ਜ਼ਬਾਨ ਬਿਆਨ ਨਾ ਸੰਗਤ ਜੀ ਬੋਲ ਕੇ। ਸੱਚ ਦਾ ਸੀ ਲੱਗਿਆ ਕੰਡਾ, ਤੁਰ ਗਿਆ ਸੱਚ ਤੋਲ ਕੇ। ਆਓ ਸੱਚ ਦਾ ਸੀ ਲੱਗਿਆ ਕੰਡਾ, ਤੁਰ ਗਿਆ ਸੱਚ ਤੋਲ ਕੇ। ਚਰਨਾਂ ਵਿੱਚ ਕੋਈ ਨਾ ਜਾਂਦਾ, ਚਰਨਾਂ ਵਿੱਚ ਆ ਕੇ ਕੋਈ ਨਾ ਜਾਂਦਾ, ਜਾਂਦਾ ਨਾ ਨਰਾਸ ਜੀ।
ਹਾਂ, ਚਰਨਾਂ ਚੋਂ ਕੋਈ ਨਾ ਜਾਂਦਾ, ਜਾਂਦਾ ਨਰਾਸ ਜੀ।
ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ।
ਦੱਸਦਾ ਬਲਬੀਰ ਸਿੰਘ ਏ ਮੈਨੂੰ ਕਹਾਣੀ ਜੀ।
ਵਾਹ।
ਮੇਰੀ ਸੁਲਝਾਤੀ ਦਾਤਾ ਉਲਝੀ ਜੋ ਤਾਣੀ ਜੀ। ਘਟ ਘਟ ਮੈਂ ਸਤ ਸਤਿਗੁਰ ਵਸਦਾ, ਜਾਣੇ ਸਭ ਜਾਣੀ ਘਟ ਘਟ ਮੈਂ ਸਤਿਗੁਰ ਵਸਦਾ, ਜਾਣੇ ਸਭ ਜਾਣੀ ਜੀ।
ਜੀ।
ਮਰਾਹੜ ਕਿਉਂ ਡੋਲੇ ਖਾਂਦਾ, ਮਰਾਹੜਾ
ਕਿਉਂ ਡੋਲੇ ਖਾਂਦਾ,
ਮਰਾਹੜਾ ਕਿਉਂ ਡੋਲੇ ਖਾਂਦਾ, ਕਰਤਾ ਪ੍ਰਕਾਸ਼ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਸੰਗਤ ਨੇ ਚੁਣਿਆ ਮੈਨੂੰ।
ਸਾਧ ਸੰਗਤ ਜੀ, ਸੋਡਾ ਇਹ ਕੰਮ ਖਾਸ ਜੀ ਸ਼ੇਅਰ ਕਰਨਾ, ਸ਼ੇਅਰ ਕਰਨਾ ਸੰਗਤ ਦਾ ਇਹ ਕੰਮ ਖਾਸ ਜੀ। ਸੰਗਤ ਨੇ ਚੁਣਿਆ ਮੈਨੂੰ ਭੰਗੀ ਹੈ ਦਾਸ ਜੀ। ਭੰਗੀ ਦਾਸ ਸੰਗਤ ਨੇ ਚੁਣਿਆ। ਤੇ ਉਹ ਗਾਹਾਂ ਕਵਿਤਾ ਫੇਰ ਪਾਵਾਂਗੇ। ਫਿਰ ਦੁੱਖ ਮੰਨ ਕੇ ਨਾ ਚਲਾਲ ਚੌਕੜੀ ਕਿਹਾ ਮੈਨੂੰ ਆ ਕੇ ਹਟਾ ਵੀ ਗਈ ਸੀ। ਸੰਗਤ ਰੋਣ ਲੱਗ ਗਈ, ਕਹਿੰਦੇ ਅਸੀਂ ਤਾਂ ਇਸੇ ਨੂੰ ਰੱਖਣਾ। ਤੇ ਪਰ ਮੈਂ ਸੰਗਤ ਨੂੰ ਕਿਹਾ, ਮੈਂ ਕੇਰਾ ਮੰਨੋ ਖਸਮ ਆਪੇ ਕੁਛ ਕਰੂਗਾ। ਤੇ ਬਦਲਤਾ ਉਹਨਾਂ ਨੇ, ਜਿਹੜਾ ਭੰਗੀ ਦਾਸ ਬਣਾਇਆ ਉਹ ਰੋਵੇ। ਮੈਂ ਕਿਹਾ ਮੈਂ ਤੇਰੇ ਮੂਹਰੇ ਲੱਗ ਕੇ ਤੁਰਿਆ ਕਰੂੰ, ਪਰਵਾਹ ਨਾ ਕਰ, ਆਪਾਂ ਰੱਬ ਨਾਲ ਜੁੜੇ ਆਂ, ਬੰਦਿਆਂ ਨਾਲ ਨਹੀਂ ਜੁੜੇ। ਕਹਿੰਦੇ ਚੱਲੀਏ ਆਪਾਂ ਡੇਰੇ, ਟਰੱਕ ਲੈ ਕੇ, ਬੱਸ ਲੈ ਕੇ। ਮੈਂ ਕਿਹਾ ਕੋਈ ਨਾ, ਡੇਰੇ ਆਪਾਂ ਹਲੇ ਨਹੀਂ ਜਾਣਾ, ਆਊਗਾ ਅਗਸਤ ਮਹੀਨਾ ਚੱਲਦਾ ਸੀ ਉਦੋਂ। ਮੈਂ ਅਗਸਤ ਮਹੀਨਾ ਆਊਗਾ, ਸੱਚਾ ਸਤਿਗੁਰ ਸੱਚੀਆਂ ਖੋਲ ਖੋਲ ਕੇ ਸੁਣਾਊਗਾ, ਇਹਨਾਂ ਦੇ ਛਿੱਤਰੀ ਛਿੱਤਰ ਛਿੱਤਰੀ ਛਿੱਤਰ ਛਿੱਤਰੀ ਛਿੱਤਰ ਲਾਊਗਾ, ਸੰਗਤ ਦੇ ਸਾਹਮਣੇ ਲਾਊਗਾ। ਬਸ ਉਹੀ ਗੱਲ, ਜਦੋਂ ਪਿਤਾ ਜੀ ਸਟੇਜ 'ਤੇ ਆਏ, ਆਉਂਦੀ ਫਿਰ ਗਰਮੀ ਹੋ ਗਈ। ਤੇ ਦੱਸਿਆ ਨਹੀਂ ਕਿਸੇ ਨੇ, ਮੈਂ ਗਿਆ ਨਹੀਂ, ਉਹਨਾਂ ਨੂੰ ਕਹਿਤਾ ਕਹਾ ਤਾਂ ਸਤਿਗੁਰ ਨੇ ਉਹਦੇ ਵੀ ਐਂ ਕਰੂਗਾ। ਜਦੋਂ ਸਟੇਜ 'ਤੇ ਆਏ ਪਿਤਾ ਜੀ ਕਹਿੰਦੇ ਐਂ ਦੱਸੋ ਇਹ ਜ਼ਿੰਮੇਵਾਰੋ, ਤੁਹਾਨੂੰ ਕਿਹਨੇ ਕਿਹਾ ਵੀ ਪਿੰਡ ਦਾ ਜਾਂ ਸ਼ਹਿਰ ਦਾ ਭੰਗੀ ਦਾ ਤੁਸੀਂ ਬਦਲ ਲੈ, ਸੰਗਤ ਬਦਲੂ, ਸੰਗਤ ਬਣਾਊ, ਕਿਹਨੇ ਕਿਹਾ? ਕਿਉਂ ਬਦਲਦੇ ਫਿਰਦੇ ਹੋ ਤੁਸੀਂ ਪਿੰਡਾਂ ਸ਼ਹਿਰਾਂ 'ਚ ਜਾ ਕੇ? ਨਾਲੇ ਦਾ ਹੀ ਲਿਆ, ਕਿਉਂ ਬਦਲਦੇ ਫਿਰਦੇ ਹੋ ਪਿੰਡਾਂ ਸ਼ਹਿਰਾਂ 'ਚ ਜਾ ਕੇ? ਫਿਰ ਇਹਨਾਂ ਕੋਲ ਹੋਰ ਤਾਂ ਕੋਈ ਕੰਮ ਨਹੀਂ ਸੀ, ਬਸ ਐਂ ਕਰਦੇ ਸੀ। ਚੱਲ ਇਹਨਾਂ ਨੇ ਕਰਿਆ ਤੇ ਪਿੰਡ ਦੀ ਸਾਡੇ ਸੰਗਤ ਜਿਹੜੀ ਹੈਗੀ ਸੀ, ਉਹਨਾਂ ਨੂੰ ਫਿਰ ਪੂਰਾ ਵਿਸ਼ਵਾਸ ਹੋ ਗਿਆ ਕਿ ਬੱਲੇ ਬੱਲੇ। ਉਹਨੇ ਪਿੰਡ 'ਚ ਆ ਕੇ ਗੱਲ ਕਰਤੀ ਵੀ ਯਾਰ ਰੱਬ ਹੈ, ਬੰਦੇ ਨਾਲ ਤਾਂ ਕੋਈ ਗੱਲ ਨਹੀਂ। ਤੇ ਮੈਂ ਸੁਣਾਉਂਦਾ ਹੁੰਦਾ ਵੀ ਉੱਥੇ ਵੋਟਾਂ ਨੋਟਾਂ ਦਾ ਕੋਈ ਚੱਕਰ ਨਹੀਂ, ਪਿਤਾ ਜੀ ਕਹਿੰਦੇ ਨੇ, ਤੁਸੀਂ ਵੀ ਸੁਣੇ ਹੋ, ਇਹ ਚੱਕਰ ਪਾਉਂਦੇ ਸੀ ਤਾਂ ਹੀ ਮਾਂਜੇ ਜਾਣਗੇ। ਹੁਣ ਉਹ ਮਾਂਜੇ ਗਈ, ਮਾਂਜੇ ਜਾਣਗੇ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।